ਆਮ ਆਦਮੀ ਪਾਰਟੀ ਦੇ ਮੋਹਾਲੀ ਤੋਂ ਵਿਧਾਇਕ ਕੁਲਵੰਤ ਸਿੰਘ ਹੋਰਾਂ ਦੇ ਵੱਲੋਂ ਨਗਰ ਨਿਗਮ ਦੇ ਕਮਿਸ਼ਨਰ ਟੀ ਬੈਂਤ ਸਮੇਤ ਸਮੂਹ ਕਾਰਪੋਰੇਸ਼ਨ ਅਧਿਕਾਰੀਆਂ ਨੂੰ ਨਾਲ ਲੈ ਕੇ ਮੋਹਾਲੀ ਸ਼ਹਿਰ ਦਾ ਦੌਰਾ ਕੀਤਾ ਗਿਆ, ਜਿੱਥੇ ਉਹਨਾਂ ਨੇ ਮੋਹਾਲੀ ਸ਼ਹਿਰ ਦੇ ਹਰ ਇੱਕ ਚੌਂਕ ਅਤੇ ਸੜਕਾਂ ਦਾ ਨਿਰੀਖਣ ਕਰਦਿਆਂ ਜੋ ਵੀ ਕਮੀਆਂ ਪੇਸ਼ੀਆਂ ਨੇ ਉਹ ਨਗਰ ਨਿਗਮ ਦੇ ਅਧਿਕਾਰੀਆਂ ਦੇ ਧਿਆਨ ਵਿੱਚ ਲਿਆਂਦੀਆਂ। ਵਿਧਾਇਕ ਕੁਲਵੰਤ ਸਿੰਘ ਹੋਰਾਂ ਨੇ ਕਿਹਾ ਕਿ ਮੋਹਾਲੀ ਸ਼ਹਿਰ ਦੀ ਹੁਣ ਨੁਹਾਰ ਬਦਲ ਦਿੱਤੀ ਜਾਵੇਗੀ ਅਤੇ ਬਹੁਤ ਹੀ ਜਲਦ ਹੋਰ ਵਧੇਰੇ ਸ਼ਹਿਰ ਨੂੰ ਸੁੰਦਰ ਬਣਾਇਆ ਜਾਵੇਗਾ ਤੇ ਪਾਇਲਟ ਪ੍ਰੋਜੈਕਟ ਦੇ ਤਹਿਤ ਮੋਹਾਲੀ ਸ਼ਹਿਰ ਦੀ ਨੁਹਾਰ ਬਦਲੀ ਜਾਵੇਗੀ। ਵਿਧਾਇਕ ਨੇ ਕਿਹਾ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ ਜੋ ਸੁਪਨਾ ਸੀਐਮ ਭਗਵੰਤ ਮਾਨ ਹੋਰਾਂ ਨੇ ਸਜੋਇਆ, ਉਸ ਨੂੰ ਜਲਦ ਹੀ ਪੂਰਾ ਕੀਤਾ ਜਾਵੇਗਾ ਤੇ ਇਸ ਰੰਗਲੇ ਪੰਜਾਬ ਦਾ ਮੋਹਾਲੀ ਸ਼ਹਿਰ ਅਹਿਮ ਸ਼ਹਿਰ ਹੋਵੇਗਾ। ਮੋਹਾਲੀ ਸ਼ਹਿਰ ਨੂੰ ਪਾਇਲਟ ਪ੍ਰੋਜੈਕਟ ਦੇ ਤਹਿਤ ਦੇਸ਼ ਦੇ ਸੋਹਣੇ ਸ਼ਹਿਰਾਂ ਵਿੱਚੋਂ ਇੱਕ ਬਣਾਇਆ ਜਾਵੇਗਾ, ਜਿਸ ਦੇ ਦੇਸ਼ਾਂ ਵਿਦੇਸ਼ਾਂ ਵਿੱਚ ਚਰਚੇ ਹੋਣਗੇ। ਇਸ ਤੋਂ ਇਲਾਵਾ ਅੱਗੇ ਜੋ ਵਿਧਾਇਕ ਨੇ ਕਿਹਾ, ਉਹ ਵੀ ਸੁਣਾ ਦਿੰਦੇ ਹਾਂ।
ਸੋ ਮੋਹਾਲੀ ਮੌਜੂਦ ਆ, ਜਿੱਥੇ ਮੋਹਾਲੀ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਐਮਐਲਏ ਸਾਹਿਬ ਸਾਡੇ ਨਾਲ ਮੌਜੂਦ ਨੇ। ਪੂਰੇ ਸ਼ਹਿਰ ਦਾ ਦੌਰਾ ਜਿਹੜਾ ਆ, ਕੀਤਾ ਜਾ ਰਿਹਾ, ਪ੍ਰਸ਼ਾਸਨਿਕ ਅਧਿਕਾਰੀ ਨਾਲ ਨੇ, ਗੱਲਬਾਤ ਕਰਦੇ ਆ ਵੀ ਮੋਹਾਲੀ ਸ਼ਹਿਰ ਨੂੰ ਹੋਰ ਸੁੰਦਰ ਬਣਾਉਣ ਦੇ ਲਈ ਕੀ ਕੀ ਯਤਨ ਨੇ ਜਿਹੜੇ ਕੀਤੇ ਜਾ ਰਹੇ ਨੇ। ਹਾਂਜੀ ਸਰ, ਮੋਹਾਲੀ ਸ਼ਹਿਰ ਪਹਿਲਾਂ ਹੀ ਸੁੰਦਰ ਹੈਗਾ ਤੇ ਤੁਹਾਡੇ ਵੱਲੋਂ ਕਿਹੜੇ ਕਿਹੜੇ ਯਤਨ ਨੇ ਜਿਹੜੇ ਹੋਰ ਕੀਤੇ ਜਾ ਰਹੇ?
ਦੇਖੋ, ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਦੀ ਬਣੀ ਆ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਬਣੇ ਨੇ ਭਗਵੰਤ ਸਿੰਘ ਮਾਨ ਜੀ, ਲਗਾਤਾਰ ਪੰਜਾਬ ਦੀ ਜਿਹੜੀ ਡਿਵੈਲਪਮੈਂਟ ਬਾਰੇ ਖਾਸ ਧਿਆਨ ਦਿੱਤਾ ਜਾ ਰਿਹਾ ਹੈ ਔਰ ਉਸ ਤੋਂ ਵੀ ਜ਼ਿਆਦਾ ਧਿਆਨ ਦਿੱਤਾ ਜਾ ਰਿਹਾ ਮੋਹਾਲੀ ਸ਼ਹਿਰ ਵਾਸਤੇ, ਕਿਉਂਕਿ ਮੋਹਾਲੀ ਸ਼ਹਿਰ ਇੱਕੋ ਇੱਕ ਸ਼ਹਿਰ ਆ ਜਿਹਦਾ ਜਿਹੜਾ ਪਲੈਨਡ ਸਿਟੀ ਆ ਪੰਜਾਬ ਦੇ ਵਿੱਚ, ਔਰ ਹਰ ਇੱਕ ਇਨਵੈਸਟਰ ਆ ਜਿਹੜਾ ਭਾਵੇਂ ਜਿੱਥੇ ਮਰਜ਼ੀ ਬੈਠਾ, ਭਾਵੇਂ ਉਹ ਬਾਹਰ ਬੈਠਾ ਅਬਰੋਡ, ਭਾਵੇਂ ਉਹ ਹਿੰਦੁਸਤਾਨ 'ਚ ਬੈਠਾ, ਉਹ ਆਪਣੀ ਇਨਵੈਸਟਮੈਂਟ ਆ ਜਿਹੜੀ ਉਹ ਮੋਹਾਲੀ ਦੇ ਵਿੱਚ ਕਰਨੀ ਚਾਹੁੰਦਾ।
ਜੀ
ਔਰ ਮੋਹਾਲੀ ਨੂੰ ਸੁੰਦਰ ਬਣਾਉਣ ਵਾਸਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੂਰਾ ਤਹੱਈਆ ਕੀਤਾ ਹੋਇਆ ਤੇ ਉਸੇ ਤਹਿਤ ਪਿਛਲੇ ਦਿਨ ਦੀ ਮੀਟਿੰਗ ਵੀ ਹੋਈ ਮੁੱਖ ਮੰਤਰੀ ਚੇਅਰਮੈਨਸ਼ਿਪ ਹੇਠ ਤੇ ਹਦਾਇਤਾਂ ਵੀ ਕੀਤੀਆਂ ਗਈਆਂ ਅਧਿਕਾਰੀਆਂ ਨੂੰ, ਗਮਾਡਾ ਦੇ ਅਧਿਕਾਰੀਆਂ ਨੂੰ ਵੀ, ਹਾਊਸਿੰਗ ਡਿਪਾਰਟਮੈਂਟ ਦੇ ਅਧਿਕਾਰੀਆਂ ਨੂੰ ਵੀ, ਔਰ ਕਮਿਸ਼ਨਰ ਸਾਹਿਬ ਵੀ ਉਸ ਮੀਟਿੰਗ ਦੇ ਵਿੱਚ ਸੀ ਸਾਡੇ ਮਿਊਨਿਸਪਲ ਕਾਰਪੋਰੇਸ਼ਨ ਦੇ, ਉਹਨਾਂ ਇਹਨਾਂ ਨੂੰ ਵੀ ਹਦਾਇਤਾਂ ਕੀਤੀਆਂ ਗਈਆਂ ਵੀ ਸ਼ਹਿਰ ਦੇ ਵਿੱਚ ਕੋਈ ਕਸਰ ਨਹੀਂ ਰਹਿਣੀ ਚਾਹੀਦੀ। ਉਸੇ ਤਹਿਤ ਅੱਜ ਅਸੀਂ ਬਕਾਇਦਾ ਤੌਰ ਤੇ ਇਕੱਠੀ ਇਨਸਪੈਕਸ਼ਨ ਕੀਤੀ ਹੈ ਸਾਂਝੀ ਸਾਂਝੇ ਤੌਰ ਤੇ, ਔਰ ਅਸੀਂ ਪਾਇਲਟ ਪ੍ਰੋਜੈਕਟ ਦੇ ਤੌਰ ਤੇ ਅਸੀਂ ਦੋ ਤਿੰਨ ਰੋਡਸ ਲਈਆਂ ਨੇ, ਚੌਂਕ ਲਏ ਨੇ। ਤੁਸੀਂ ਦੇਖੋਗੇ ਵੀ ਆਉਣ ਵਾਲੇ ਟਾਈਮ ਦੇ ਵਿੱਚ ਮੋਹਾਲੀ ਦੇ ਵਿੱਚ ਜਿਹੜੇ ਮੇਨ ਰੋਡਸ ਨੇ, ਭਾਵੇਂ ਉਹ ਏਅਰਪੋਰਟ ਰੋਡ ਆ, ਇਹ ਗਮਾਡਾ ਨੇ ਕਰਨੀ ਆ, ਉਹਦੇ ਅਸੀਂ ਅਲੱਗ ਇਨਸਪੈਕਸ਼ਨ ਕਰਾਂਗੇ ਅਫਸਰਾਂ ਤੋਂ ਦੇ ਨਾਲ ਤਾਲਮੇਲ ਕਰਕੇ। ਅੱਜ ਮਿਊਨਿਸਪਲ ਕਾਰਪੋਰੇਸ਼ਨ ਨੇ ਜਿਹੜੀਆਂ ਸੜਕਾਂ ਬਣਾਉਣੀਆਂ ਨੇ ਉਹ ਅਸੀਂ ਇਨਸਪੈਕਟ ਕੀਤੀਆਂ ਨੇ ਤੇ ਬਹੁਤ ਜਲਦੀ ਇਹਨਾਂ ਰੋਡ ਦੇ ਉੱਤੇ ਕੰਮ ਆ ਜਿਹੜਾ ਉਹ ਸ਼ੁਰੂ ਹੋ ਜਾਊਗਾ। ਕਰਵ ਚੈਨਲ ਨਵੇਂ ਲੱਗਣਗੇ, ਸੜਕਾਂ ਨਵੀਆਂ ਬਣਨਗੀਆਂ ਔਰ ਗ੍ਰਿਲਸ ਨੇ ਜਿਹੜੀਆਂ ਉਹ ਸਾਰੀਆਂ ਨਵੀਆਂ ਲਾਈਆਂ ਜਾ ਰਹੀਆਂ ਨੇ ਔਰ ਖੂਬਸੂਰਤੀ ਵੱਲ ਖਾਸ ਜਿਹੜਾ ਧਿਆਨ ਆ ਉਹ ਦਿੱਤਾ ਜਾ ਰਿਹਾ।
ਠੀਕ ਹੈ। ਸੀਐਮ ਸਾਹਿਬ ਪੂਰੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ ਕਈ ਵਾਰੀ ਕਹਿੰਦੇ ਨੇ, ਹਰੇਕ ਜ਼ਿਲ੍ਹੇ ਨੂੰ ਕਰੋੜਾਂ ਰੁਪਏ ਦੀ ਗ੍ਰਾਂਟ ਦਿੱਤੀ ਜਾਂਦੀ ਹੈ, ਤਾਂ ਮੋਹਾਲੀ ਵਾਸਤੇ ਆ ਫੰਡ ਆਏ ਨੇ ਤੇ ਉਹ ਫੰਡਾਂ ਦਾ ਕਿਸ ਤਰ੍ਹਾਂ ਦਾ ਇਸਤੇਮਾਲ ਕੀਤਾ ਜਾਂਦਾ?
ਨਹੀਂ, ਸਾਡੇ ਮੋਹਾਲੀ ਦੇ ਵਿੱਚ ਫੰਡਾਂ ਦੀ ਕੋਈ ਘਾਟ ਨਹੀਂ ਹੈਗੀ।
ਗਮਾਡਾ ਵੀ ਦੇ ਰਿਹਾ, ਸਾਨੂੰ ਤੇ ਆਪਦੀ ਵੀ ਇਨਕਮ ਆ ਰਹੀ ਆ, ਜ਼ਰੂਰਤ ਪਊਗੀ ਸਾਨੂੰ ਸਰਕਾਰ ਵੀ ਦੇ ਦਊਗੀ। ਗੱਲ ਸਿਰਫ ਇਹ ਆ ਵੀ ਕੰਮ ਹੋ ਨਹੀਂ ਸੀ ਰਹੇ, ਕੰਮ ਡਿਵੈਲਪਮੈਂਟ ਜਿਹੜੀ ਪ੍ਰੋਪਰ ਡਿਵੈਲਪਮੈਂਟ ਜਿਹੜੀ ਹੋਣੀ ਚਾਹੀਦੀ ਸੀ, ਉਹ ਨਹੀਂ ਹੋ ਰਹੀ ਹੈਗੀ। ਹੁਣ ਬਕਾਇਦਾ ਤੌਰ 'ਤੇ ਅਸੀਂ ਪਾਇਲਟ ਦੇ ਪ੍ਰੋਜੈ ਪਾਇਲਟ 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 ਪ੍ਰੋਜੈਕਟ ਦੇ ਤੌਰ 'ਤੇ ਅਸੀਂ ਇਹ ਜਿਹੜੇ ਕੰਮ ਲਏ ਨੇ, ਔਰ ਤੁਸੀਂ ਦੇਖੋਗੇ ਆਉਣ ਵਾਲੇ ਟਾਈਮ ਦੇ ਵਿੱਚ ਇਹ ਜਿਹੜਾ ਮੋਹਾਲੀ ਸ਼ਹਿਰ ਆ, ਖੂਬਸੂਰਤੀ ਦਾ ਨਮੂਨਾ ਜਿਹੜਾ ਉਹ ਪੇਸ਼ ਕਰੂਗਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਸਾਡੇ ਨਾਲ ਐਮਐਲਏ ਸਾਹਿਬ ਮੋਹਾਲੀ ਮੌਜੂਦ ਸਨ, ਜਿਨ੍ਹਾਂ ਦਾ ਕਹਿਣਾ ਹੈ ਕਿ ਮੋਹਾਲੀ ਸ਼ਹਿਰ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਵਧੇਰੇ ਸੁੰਦਰ ਸ਼ਹਿਰ ਆ ਜਿਹੜਾ ਬਣਾਇਆ ਜਾਊਗਾ ਤੇ ਪਾਇਲਟ ਪ੍ਰੋਜੈਕਟ ਦੇ ਅਧੀਨ ਮੋਹਾਲੀ ਦੀ ਜਿਹੜੀ ਆ ਨੁਹਾਰ ਬਦਲ ਕੇ ਰੱਖ ਦਿੱਤੀ ਜਾਊਗੀ। ਨਾਲ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਜੋ ਰੰਗਲਾ ਪੰਜਾਬ ਬਣਾਉਣ ਦੀ ਗੱਲ ਕੀਤੀ ਜਾ ਰਹੀ ਹੈ, ਉਹਦੇ ਉੱਤੇ ਬੂਰ ਪਊਗਾ ਤੇ ਬਹੁਤ ਜਲਦ ਮੋਹਾਲੀ ਸ਼ਹਿਰ ਦੀ ਜਿਹੜੀ ਰੂਪ ਰੇਖਾ ਹੈਗੀ ਉਹ ਬਦਲ ਦਿੱਤੀ ਜਾਊਗੀ ਤੇ ਮੋਹਾਲੀ ਨੂੰ ਇੱਕ ਨੰਬਰ ਦਾ ਸ਼ਹਿਰ ਪੰਜਾਬ ਦਾ ਬਣਾਇਆ ਜਾ ਸਕਦਾ ਹੈ। ਤੇ ਇਹੀ ਗੱਲ ਹੈ ਜਿਹੜੀ ਐਮਐਲਏ ਸਾਹਿਬ ਵੱਲੋਂ ਕੀਤੀ ਗਈ ਹੈ, ਜੋ ਕਿ ਖੁਦ ਮੋਹਾਲੀ ਸ਼ਹਿਰ ਦਾ ਅੱਜ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਲੈ ਕੇ ਦੌਰਾ ਕਰ ਰਹੇ ਨੇ।
ਉੱਥੇ ਹੀ ਦੂਜੇ ਪਾਸੇ ਨਗਰ ਨਿਗਮ ਦੇ ਕਮਿਸ਼ਨਰ ਟੀ ਬੈਂਤ ਹੋਰਾਂ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਅੱਜ ਆਮ ਆਦਮੀ ਪਾਰਟੀ ਦੇ ਮੋਹਾਲੀ ਤੋਂ ਵਿਧਾਇਕ ਕੁਲਵੰਤ ਸਿੰਘ ਹੋਰਾਂ ਨਾਲ ਮਿਲ ਕੇ ਸ਼ਹਿਰ ਦਾ ਮੁਆਇਨਾ ਕੀਤਾ।
ਸੋ ਕਾਰਪੋਰੇਸ਼ਨ ਦੇ ਮੋਹਾਲੀ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਡੇ ਨਾਲ ਮੌਜੂਦ ਨੇ, ਜੋ ਕਿ ਅੱਜ ਆਮ ਆਦਮੀ ਪਾਰਟੀ ਦੇ ਵਿਧਾਇਕ ਦੇ ਨਾਲ ਖੁਦ ਸ਼ਹਿਰ ਦਾ ਉਹਨਾਂ ਵੱਲੋਂ ਦੌਰਾ ਕੀਤਾ ਗਿਆ ਤੇ ਸ਼ਹਿਰ ਦੇ ਵਿੱਚ ਜੋ ਕਮੀਆਂ ਪੇਸ਼ੀਆਂ ਨੇ ਉਹਨਾਂ ਨੂੰ ਜਾਣਿਆ ਤੇ ਆਉਣ ਵਾਲੇ ਸਮੇਂ 'ਚ ਮੋਹਾਲੀ ਸ਼ਹਿਰ ਨੂੰ ਹੋਰ ਕਿਵੇਂ ਸੁੰਦਰ ਬਣਾਇਆ ਜਾਣਾ ਉਹਦੀ ਵਿਉਂਤਬੰਦੀ ਤਿਆਰ ਕੀਤੀ ਗਈ ਆ। ਸਰ ਸਾਡੇ ਨਾਲ ਮੌਜੂਦ ਨੇ। ਸਰ, ਕਿਵੇਂ ਦੀ ਵਿਉਂਤਬੰਦੀ ਹੈ ਜਿਹੜੀ ਅੱਜ ਤਿਆਰ ਕੀਤੀ ਜਾ ਰਹੀ ਹੈ ਤੇ ਤੁਸੀਂ ਵੀ ਦੌਰਾ ਕੀਤਾ ਵਿਧਾਇਕ ਸਾਹਿਬ ਦੇ ਨਾਲ, ਤੇ ਕੀ ਕੀ ਸ਼ਹਿਰ ਦੇ ਵਿੱਚ ਹੋਣ ਵਾਲਾ ਹੈ?
ਅੱਜ ਐਮਐਲਏ ਸਾਹਿਬ ਦੇ ਨਾਲ ਜੀ ਸਾਡੀ ਜੁਆਇੰਟ ਇੰਸਪੈਕਸ਼ਨ ਹੋਈ ਸੀ। ਸਾਡੇ ਟੀਮ ਸਾਰੇ ਆਏ ਸੀਗੇ, ਹਾਰਟੀਕਲਚਰ ਤੇ ਸੈਨੀਟੇਸ਼ਨ ਤੇ ਇੰਜੀਨੀਅਰਿੰਗ। ਸਾਡਾ ਇਹੀ ਮਕਸਦ ਸੀ, ਆਪਾਂ ਦੋ ਤਿੰਨ ਚੌਕ ਤੇ ਸੜਕ ਚੁਣੇ ਤੇ ਉੱਥੇ ਪਾਇਲਟ ਮੋਡ ਤੇ ਆਪਾਂ ਸ਼ੁਰੂਆਤ ਕਰੀ ਕਿ ਸਾਰਾ ਕੁਝ ਲੋਕਾਂ ਨੂੰ ਦਿਖੇ ਕਿ ਆਈਡੀਅਲ ਸੜਕ ਕਿਵੇਂ ਹੋਣੀ ਚਾਹੀਦੀ ਤੇ ਸਾਨੂੰ ਨਜ਼ਰ ਆਣੀ ਚਾਹੀਦੀ ਸਾਫ਼ ਸਫਾਈ ਦੀ ਤੇ ਵਿਕਾਸ ਕੰਮਾਂ ਦੀ। ਇਸ ਕਰਕੇ ਅਸੀਂ ਐਮਐਲਏ ਸਾਹਿਬ ਦੀ, ਉਹਨਾਂ ਦੇ ਵੀ ਕਾਫੀ ਇਨਪੁਟ ਸੀਗੇ, ਆਪੇ ਕਿਵੇਂ ਇਨਕੋਰਪੋਰੇਟ ਕਰਨੀ ਤੇ ਲੋਕਾਂ ਨੂੰ ਕਿਵੇਂ ਆਪਾਂ ਸੁਵਿਧਾ ਸਹੀ ਢੰਗ ਨਾਲ ਦੇ ਸਕਦੇ। ਉਸੇ ਮੁਤਾਬਿਕ ਅਸੀਂ ਹੁਣ ਕਾਰਵਾਈ ਲੌਗ ਵਿੱਚ ਲੈ ਕੇ ਫਿਰ ਅਸੀਂ ਕਰਾ ਦੇਣੀ ਜੀ।
ਠੀਕ ਹੈ। ਸੋ ਵਿਧਾਇਕ ਸਾਹਿਬ ਨੇ ਕਿਹਾ ਕਿ ਪਹਿਲਾਂ ਉਹਨਾਂ ਵੱਲੋਂ ਮੀਟਿੰਗ ਹੈ ਜਿਹੜੀ ਕੀਤੀ ਗਈ ਸੀ, ਮੀਟਿੰਗ ਤੋਂ ਬਾਅਦ ਅੱਜ ਖੁਦ ਜਿੰਨੇ ਵੀ ਵੱਡੇ ਅਧਿਕਾਰੀ ਨੇ ਕਾਰਪੋਰੇਸ਼ਨ ਦੇ ਉਹਨਾਂ ਨੂੰ ਨਾਲ ਲੈ ਕੇ ਖੁਦ ਨਿਕਲੇ ਨੇ। ਸਰ, ਰਸਤੇ ਦੇ ਵਿੱਚ ਤੁਸੀਂ ਰੁਕੇ ਹੋ, ਕਾਫੀ ਜਗ੍ਹਾ ਤੁਸੀਂ ਚੈੱਕ ਕੀਤੀਆਂ ਨੇ, ਕਿਹੜੀਆਂ-ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਤੁਹਾਡੇ ਵੀ ਧਿਆਨ ਚ ਆਈਆਂ ਨੇ ਤੇ ਉਹ ਕਿੰਨੀ ਜਲਦੀ ਉਹ ਚੀਜ਼ਾਂ ਨੇ ਜਿਹੜੀਆਂ ਦੂਰ ਕੀਤੀਆਂ ਜਾਣਗੀਆਂ?
ਕਾਫੀ ਥਾਂ 'ਤੇ ਜਿਵੇਂ ਸਾਡੇ ਕਰਬ ਚੈਨਲ ਸੀਗੇ, ਉਹ ਖਰਾਬ ਸੀਗੇ, ਉਹ ਅਸੀਂ ਮੇਨਟੇਨੈਂਸ ਜਿਹੜੇ ਕੰਟਰੈਕਟਰ ਰਿਸਪੌਂਸਿਬਲ ਨੇ ਉਹਨਾਂ ਤੋਂ ਅਸੀਂ ਕਰਾ ਦੇਣੇ ਜੀ। ਤੇ ਦੂਜੀ ਦੋ ਤਿੰਨ ਥਾਂ 'ਤੇ ਸਟਰੀਟ ਲਾਈਟ ਸਾਡੇ ਪੋਲ ਡਿੱਗੇ ਹੋਏ ਸੀ, ਉਹ ਅਸੀਂ ਇੱਕ ਹਫ਼ਤੇ ਤੱਕ ਉਹ ਵੀ ਅਸੀਂ ਮੁਕੰਮਲ ਕਰਾ ਦੇਣੇ। ਜਿਹੜੇ ਡਿਜ਼ਾਈਨਿੰਗ ਵਾਲੇ ਕੰਮ ਹੈ, ਉਹਦੇ ਵਾਸਤੇ ਥੋੜ੍ਹਾ ਸਮਾਂ ਲੱਗਣੀ, ਉਸ ਤੋਂ ਬਾਅਦ ਫਿਰ ਅਸੀਂ ਉਹ ਵੀ ਕੰਪਲੀਟ ਕਰਾ ਦੇਣੇ।
ਠੀਕ ਹੈ। ਤੇ ਤੁਸੀਂ ਵੀ ਆਪਣੇ ਵੱਲੋਂ ਸਰ ਹੁਣ ਮੀਟਿੰਗ ਹੈ ਜਿਹੜੀ ਕਰ ਸਕਦੇ ਹੋ? ਕਿਉਂਕਿ ਵਿਧਾਇਕ ਸਾਹਿਬ ਨੇ ਤੁਹਾਡੇ ਨਾਲ ਦੌਰਾ ਕਰ ਲਿਆ ਤੇ ਉਹ ਮੀਟਿੰਗ ਤੋਂ ਬਾਅਦ ਕਿੰਨੀ ਜਲਦੀ ਇਹ ਸ਼ਹਿਰ ਹੈ ਜਿਹੜਾ ਸੁੰਦਰ ਬਣ ਸਕਦਾ?
ਇਹ ਦੋ ਤਿੰਨ ਹਫ਼ਤੇ ਤੱਕ ਜੀ ਅਸੀਂ ਪਲਾਨ ਕਰਾ ਦੇਣੇ, ਬਟ ਕਿਉਂਕਿ ਇਹ ਵੱਡਾ ਕੰਮ ਹੈ, ਇਹਦੇ ਵਿੱਚ ਟਾਈਮ ਲੱਗਣਾ, ਟੈਂਡਰ ਪ੍ਰੋਸੈਸ ਵੀ ਸਾਰਾ ਕੁਝ ਹੋਣਾ। ਉਹ ਸਾਡੇ ਕੋਸ਼ਿਸ਼ ਇਹ ਰਹੋਗੇ ਆਪਾਂ ਛੇਤੀ ਤੋਂ ਛੇਤੀ ਇਹਨੂੰ ਕਰਾਈਏ।
ਸਰ, ਜਿਹੜੀ ਸ਼ਹਿਰ ਸੜਕਾਂ ਦੇ ਉੱਤੇ ਥੋੜੀ ਬਹੁਤ ਗੰਦਗੀ ਵੀ ਦੇਖਣ ਨੂੰ ਮਿਲੀ ਹੈ, ਇਹਨੂੰ ਦੂਰ ਕਰਨ ਵਾਸਤੇ ਕੀ ਨਿਰਦੇਸ਼ ਨੇ ਜਿਹੜੇ ਮੁਲਾਜ਼ਮਾਂ ਨੂੰ ਦਿੱਤੇ ਜਾਣਗੇ?
ਨਹੀਂ, ਜਿਹੜੇ ਢੇਰ ਲੱਗੇ ਹੋਏ ਸੀ, ਉਹ ਢੇਰ ਇਹਨਾਂ ਨੇ ਕਾਫੀ ਬਣਾਏ ਸੀਗੇ, ਉਹ ਵੀ ਅਸੀਂ ਹੁਣ ਮੌਕੇ ਤੇ ਕੰਟਰੈਕਟਰ ਵੀ ਸਾਡਾ ਨਾਲ ਲਿਆ ਗਿਆ, ਉਹ ਉਹ ਵੀ ਅਸੀਂ ਚੁਕਵਾ ਰਹੇ ਨੇ ਤੇ ਨਾਲ ਨਾਲ ਆਪਣਾ ਜਿੱਥੇ ਜਿੱਥੇ ਹੁਣ ਆਰਐਮਸੀ ਪੁਆਇੰਟਸ ਆ ਵੀ, ਉਹ ਵੀ ਅਸੀਂ ਲਗਾਤਾਰ ਲਿਫਟਿੰਗ ਕਰਾ ਰਹੇ ਹਾਂ ਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ।
Thank you, thank.
ਸੋ ਸਾਡੇ ਨਾਲ ਨਗਰ ਨਿਗਮ ਦੇ ਕਮਿਸ਼ਨਰ ਮੌਜੂਦ ਸਨ, ਜਿਨ੍ਹਾਂ ਦਾ ਕਹਿਣਾ ਕਿ ਬਹੁਤ ਜਲਦ ਮੋਹਾਲੀ ਸ਼ਹਿਰ ਹੈ ਜਿਹੜਾ ਸੁੰਦਰ ਬਣੂਗਾ ਤੇ ਜੋ ਸੜਕਾਂ ਦੇ ਉੱਤੇ ਗੰਦਗੀ ਦੇ ਢੇਰ ਸੀ ਉਹਨਾਂ ਨੂੰ ਵੀ ਚੁਕਵਾਇਆ ਜਾ ਰਿਹਾ ਤੇ ਨਾਲ ਹੀ ਜੋ ਪਾਇਲਟ ਪ੍ਰੋਜੈਕਟ ਆ ਉਸ ਦੇ ਅਧੀਨ ਮੋਹਾਲੀ ਸ਼ਹਿਰ ਨੂੰ ਵਿਕਾਸ ਦੀਆਂ ਲੀਹਾਂ ਦੇ ਉੱਤੇ ਲਿਆਂਦਾ ਜਾਊਗਾ ਤੇ ਸੀਐਮ ਮਾਨ ਅਤੇ ਆਮ ਆਦਮੀ ਪਾਰਟੀ ਦੇ ਮੋਹਾਲੀ ਤੋਂ ਵਿਧਾਇਕ ਨੇ ਜੋ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੋਂ ਬਾਅਦ ਮੀਟਿੰਗ ਕੀਤੀ ਜਾਊਗੀ ਤੇ ਮੀਟਿੰਗ ਤੋਂ ਬਾਅਦ ਪਾਇਲਟ ਪ੍ਰੋਜੈਕਟ ਸ਼ੁਰੂ ਕਰਕੇ ਬਹੁਤ ਜਲਦ ਰੰਗਲੇ ਪੰਜਾਬ ਦਾ ਹਿੱਸਾ ਮੋਹਾਲੀ ਸ਼ਹਿਰ ਬਣੇਗਾ। ਕੈਮਰਾ ਪਰਸਨ ਪਰਮਿੰਦਰ ਦੇ ਨਾਲ ਤੇਜਿੰਦਰ ਚੰਦੀ ਦਾ unmute ਮੋਹਾਲੀ।